ਅਸਲਾਮੁਆਲੇਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਬਹੁਤ ਹੀ ਡੂੰਘੀਆਂ ਤੇ ਗਹਿਰੀਆਂ ਗੱਲਾਂ ਕਰਦੇ ਪਏ ਹੈ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਕਹਿੰਦੇ ਹੈ ਕਿ ਕਿਸੇ ਦਾ ਦੇਣਾ ਦੇਣਾ ਨਹੀਂ ਲੈਣਾ ਹੁੰਦਾ ਤੇ ਕਈਆਂ ਦਾ ਲੈਣਾ ਲੈਣਾ ਨਹੀਂ ਦੇਣਾ ਹੁੰਦਾ ਤੇ ਕਈ ਹੱਸ ਕੇ ਵੀ ਮਾਰ ਦਿੰਦੇ ਤੇ ਕਈ ਰੋ ਕੇ ਵੀ ਹਸਾ ਦਿੰਦੇ ਬਹੁਤ ਹੀ ਡੁੰਗੀਆਂ ਤੇ ਬਹੁਤ ਗਹਿਰੀਆਂ ਗੱਲਾਂ ਕਰਦੇ ਪਏ ਬਹੁਤ ਹੀ ਵਧੀਆ ਤੇ ਬਹੁਤ ਸ਼ਾਨਦਾਰ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਫਿਰ ਕਰਨੇ ਇਸ ਤੇ ਗੱਲਬਾਤ ਇੱਕ ਬਜ਼ੁਰਗ ਪਿਤਾ ਬਿਸਤਰੇ ਮਰਗ ਤੇ ਦਮ ਤੋੜ ਰਿਹਾ ਸੀ ਆਪਣੇ ਬੱਚਿਆਂ ਨੂੰ ਉਸਨੇ ਇੱਕ ਸਮਦੋਤ ਦਿੱਤਾ ਬਕਸਾ ਦਿੱਤਾ ਲੋਹੇ ਦਾ ਔਰ ਉਹਨੂੰ ਤਿੰਨ ਤਾਲੇ ਲਗੇ ਚਾਬੀਆਂ ਵੀ ਦਿੱਤੀਆਂ ਤੇ ਆਖਿਆ ਮੇਰੇ ਬੱਚਿਓ ਇਹਨੂੰ ਸੰਭਾਲ ਕੇ ਰੱਖਣਾ ਮੇਰੇ ਜੀਵਨ ਭਰ ਦੀ ਮਿਹਨਤ ਹੈ ਮੇਰੇ ਜੀਵਨ ਭਰ ਦੀ ਤਪੱਸਿਆ ਹੈ ਮੇਰੇ ਜੀਵਨ ਭਰ ਦਾ ਹੌਨ ਬਸੇਨਾ ਹੈ ਇਹਨੂੰ ਸੰਭਾਲ ਕੇ ਰੱਖਣਾ ਬੱਚਿਆਂ ਨੇ ਸੁਣ ਲਿਆ ਪਿਤਾ ਇਹ ਜੀ ਕਹਿੰਦਾ ਹੈ ਔਰ ਪਿਤਾ ਦੀ ਇਹ ਦਿੱਤੀ ਹੋਈ ਕੀਮਤੀ ਨਿਸ਼ਾਨੀ ਬੱਚਿਆਂ ਨੇ ਕਈ ਕੀਤਾ ਉਸ ਬਕਸੇ ਨੂੰ ਤੱਕੇ ਪੋਛਦੇ ਰੱਖੇ ਬੜੇ ਸੋਹਣੇ ਸੋਹਣੇ ਰੁਮਾਲੇ ਉੱਪਰ ਪੜ ਰੋਜ਼ ਸਵੇਰੇ ਸ਼ਾਮ ਉਹ ਧੂਪ ਦੀਪ ਵੀ ਕਰਦੇ ਨੇ ਰੋਜ਼ ਮੱਤਭਾਵੀ ਟੇਕਦੇ ਨੇ ਪਿਓ ਦਾ ਰੂਪ ਜਾਣ ਕੇ ਪਿਤਾ ਦੀ ਦੇਣ ਸਮੇਂ ਦੀ ਗਰਦਿਸ਼ ਵਕਤ ਦੀ ਗਰਦਿਸ਼ ਮੁਫਲਿਸ ਹੋ ਗਏ ਨਰੀਬ ਹੋ ਗਏ ਵਪਾਰ ਦੇ ਚ ਐਸੇ ਘਾਟੇ ਪੈ ਗਏ ਕੋਲ ਕੁਝ ਵੀ ਨਾ ਰਿਹਾ ਹਾਲਾਤ ਐਸੇ ਆ ਗਏ ਦੋ ਵਕਤ ਦੀ ਰੋਟੀ ਚਲਾਣੀ ਵੀ ਔਖੀ ਹੋ ਗਈ ਅੱਜ ਇੱਕ ਸੰਤ ਆਇਆ ਉਹਨੇ ਦਵਾਰ ਤੇ ਦਸਤਕ ਦਿੱਤੀ ਇਨਾ ਦੋ ਬੱਚਿਆਂ ਨੇ ਦਰਵਾਜ਼ਾ ਖੋਲੇ ਹੈ ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ ਉਹ ਦੋਵੇਂ ਕਹਿ ਲਗੇ ਸੰਤ ਜੀ ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ ਫੜੇ ਖੱਪਰ ਵਿੱਚ ਕੀ ਪਾਈ ਸਾਨੂੰ ਕੀ ਦੇਈਏ ਫਕੀਰ ਕਹਿਣ ਲਗਾ ਮੈਂ ਇਸ ਖੱਪਰ ਵਿੱਚ ਕੁਝ ਛਾਨੋ ਦੇਣ ਵਾਸਤੇ ਆਇਆ ਆਪਦੇ ਗਿਆਤ ਲਈ ਅਰਜ਼ ਕਰਾਂ ਕਈਆਂ ਦਾ ਦੇਣਾ ਵੀ ਖੋਣਾ ਹੁੰਦਾ ਹੈ। ਕਈਆਂ ਦਾ ਦੇਣਾ ਦੇਣਾ ਨਹੀਂ ਹੁੰਦਾ, ਲੈਣਾ ਹੁੰਦਾ ਹੈ। ਕਈਆਂ ਦਾ ਲੈਣਾ ਲੈਣਾ ਨਹੀਂ ਹੁੰਦਾ, ਦੇਣਾ ਹੁੰਦਾ ਹੈ। ਅਗਲੇ ਨੂੰ ਝੋਟ ਕਰਨੀ ਹੋਵੇ, ਹੱਸ ਕੇ ਵੀ ਝੋਟ ਕੀਤੀ ਜਾ ਸਕਦੀ ਹੈ, ਰੋ ਕੇ ਵੀ ਝੋਟ ਕੀਤੀ ਜਾ ਸਕਦੀ ਹੈ। ਅਗਲੇ ਨੂੰ ਮਾਰਨਾ ਹੋਵੇ, ਇਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ ਬੇਇਜ਼ਤ ਕਰਕੇ ਵੀ ਮਾਰਿਆ ਜਾ ਸਕਦਾ ਹੈ ਗੱਲ ਸਾਰੀ ਨੀਅਤ ਦੀ ਹੈ ਭਾਵਨਾ ਗਈ ਹੁੰਦੀ ਉਹ ਸੰਤ ਕਹਿਣ ਲੱਗਾ ਮੈਂ ਕੁਝ ਦੇਣ ਆਇਆ ਦੋਵੇਂ ਕਹਿ ਲਗੇ ਸੰਤ ਜੀ ਤੁਹਾਡੇ ਖੱਪਰ ਵਿੱਚ ਕੁਝ ਦਿਖਾਈ ਦੇ ਦਿੰਦਾ ਨਹੀਂ ਕੀ ਹੈ ਸੰਦੇਸ਼ ਹੈ ਸੰਦੇਸ਼ਾ ਦੇਣ ਆਇਆ ਕੀ ਸਾਡੇ ਪਿਤਾ ਨੇ ਥਾਣੋਂ ਇੱਕ ਬਹੁਤ ਵੱਡਾ ਬਕਸਾ ਦਿੱਤਾ ਸੀ ਹਾਂ ਦਿੱਤਾ ਹੈ ਅਸੀਂ ਸਜਾ ਕੇ ਰੱਖਿਆ ਹੈ ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਹਾਂ ਧੂਪ ਦੀਪ ਕਰਦੇ ਹਾਂ ਪਿਤਾ ਦੀ ਨਿਸ਼ਾਨੀ ਹੈ ਕਦੀ ਖੋਲੇ ਆ ਉਸਨੂੰ ਕਹਿੰਦੇ ਕਿ ਖੋਲੇ ਆ ਤੇ ਨਹੀਂ ਬਸ ਮੈਂ ਥਾਣੋਂ ਇਹੀ ਸੰਦੇਸ਼ ਆ ਦੇਣਾ ਆ ਅੱਜ ਖੋਲ ਕੇ ਦੇਖ ਲੈ चाबियां खोल सन खोलया सारा बक्सा सोने दिया मोरा नाल परे होया इतना धन होंदे आया मुफ्लसी दे च दिन गरीबी दे दिन इन्ना धन होंदे आया इकबाल इस इंज बयान करदे ने खजाना हूं छुपाया मुझको मुश्ते के सहरा ने किसी को क्या खबर है कौन हूं मैं किसकी दौलत हां तो मैं एक बहुत बड़ा खजाना पर रेत बेच दफना, उन रेत एक पासे करा तो खजाना प्रगट हो कोई खोले खेड जो है बने तो मैर्ज करा धन गुरु ग्रंथ साहब जी महाराज का खजाना है नाम का खजाना है दैवी गुणा का खजाना है अमृत ਸਾਗਰ ਹੈ ਸੁਖਾਂ ਦਾ ਸਾਗਰ ਹੈ ਖੁੱਲਣਾ ਪਹਿਲਾ ਉਸ ਉਹਦਾ ਦੇ ਕਾ ਖੋਲ ਡਿਠਾ ਖਜ਼ਾਨਾ ਤੇ ਪਿਤਾ ਗੁਰੂ ਨਾਨਕ ਦੇ ਦਾਦਾ ਅਕਾਲ ਪੁਰਖ ਉਹਦਾ ਖਜ਼ਾਨਾ ਸਾਨੂੰ ਦਿੱਤਾ ਹੈ ਬੜੀ ਅਗੰਮੀ ਸਵਗਾਤ ਹੈ ਇਹਦੇ ਵਿੱਚ ਬਸ਼ਰਤੇ ਕੋਈ ਖੋਲਣ ਨੁਕਤੇ ਜੋ ਗੁਰਵੰਦ ਸਾਹਿਬ ਨੇ ਕੀਮਤੀ ਬਿਆਨ ਕੀਤਾ ਉਹ ਮੈਰਜ ਕਰਾਂ ਜਦ ਸ਼ਬਦ ਤੋਂ ਸੰਸਾਰ ਆਇਆ ਹੈ ਉਹ ਸ਼ਬਦ ਸੰਸਾਰ ਵਿੱਚ ਮੌਜੂਦ ਹੈ ਜੈਸੇ ਮਾਂ ਬਾਪ ਤੇ ਇਹ ਸ਼ਰੀਰ ਆਇਆ ਹੈ ਉਹ ਸ਼ਰੀਰ ਵਿੱਚ ਮਾਂ ਬਾਪ ਦੇ ਅੰਸ਼ ਮੌਜੂਦ ਇਹਨੂੰ ਗੁਰੂ ਨਾਨਕ ਇੰਜ ਬਿਆਨ ਕਰਦੇ ਨਾਮ ਕੱਲੀ ਮੱਲਾ ਪਹਿਲਾ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੋਝੋ ਬ੍ਰਹਮ ਗਿਆਨੀ اے ब्रह्म ज्ञानी हां ਇਹਨੂੰ ਵੀ ਸਮਝਾਓ ਹਰ ਪੁਰਸ਼ ਦੇ ਅੰਦਰ ਨਾਰੀ ਹੈ ਹਰ ਨਾਰੀ ਦੇ ਅੰਦਰ ਪੁਰਸ਼ ماں باپ ਤੋਂ ਸਰੀਰ ਆਇਆ ਹੈ ਦੋਹਾਂ ਦੇ ਅੰਸ਼ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਕਿਦੇ ਚ ਪਿਤਾ ਦੀ ਅੰਸ਼ ਪੂਰੀ ਹੈ ਮਾਂ ਦੀ ਥੋੜੀ ਅਦੋਰੀ ਹੈ ਇੱਕ ਦੋ ਮਾਤਰਾ ਦਾ ਭੇਦ ਹੈ ਜ਼ਿਆਦਾ ਭੇਦ ਨਹੀਂ ਹੈ ਇਹ ਵੀ ਮેરਜ਼ ਕਰਦੇ ਹਾਂ ਬਿਲਕੁਲ ਜੰਚਕ ਜੀ ਮਾਨ ਇਸਤਰੀ ਇਸ ਵਾਸਤੇ ਇਸਤਰੀ ਦਿਖਾਈ ਦੇ ਰਹੀ ਹੈ ਇਹਦੇ ਚ ਮਾਂ ਦੀ ਅੰਸ ਪੂਰੀ ਹੈ ਪਿਤਾ ਦੀ ਅਧੂਰੀ ਹੈ ਇਸਤਰੀ ਦੇ ਅੰਦਰ ਪੁਰਸ਼ ਅਧੂਰਾ ਹੈ ਪੁਰਸ਼ ਦੇ ਅੰਦਰ ਇਸਤਰੀ ਅਧੂਰੀ ਹੈ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੇ ਇਹ ਜੋ ਅਧੂਰਾਪਣ ਹੈ ਸੰਪੂਰਨ ਹੋਣਾ ਚਾਹੁੰਦਾ ਹੈ ਇਸ ਵਾਸਤੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ ਪੁਰਸ਼ ਤੇ ਹੋਇਆ ਹੈ ਇਸਤਰੀ ਦੀ ਕਸ਼ਿਸ਼ ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਹੈ ਬਲਕਿ ਇਸਤਰੀ ਦੀ ਕਈ ਵਾਰ ਨਿਕਟ ਵਰਤੀ ਇਸਤਰੀਆਂ ਨਾਲ ਵੀਰਖਾ ਹੁੰਦੀ ਹੈ ਇਸਤਰੀ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਇਸ ਤਿਹੋ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਇਸ਼ਾਰਤਨ ਗੱਲ ਬੜੀ ਕੀਮਤੀ ਕਹੀ ਹੈ ਬਾਲਕਨਿਆ ਕੋ ਜਿਵੇਂ ਬਾਪ ਪਿਆਰਾ ਭਾਈ ਕੋ ਅਦਵਾਈ ਬਾਲਕਨਿਆ ਛੋਟੀ ਜਾਈ ਕਨਿਆ ਪਿਓ ਦੇ ਹੱਥ ਦੇ ਹਲੇ ਘੁੰਮਦੀਏ ਪ੍ਰਕਰਮਾ ਕਰਦੀਏ ਪਿਓ ਨੂੰ ਵੇਖ ਕੇ ਪ੍ਰਸੰਨ ਹੋ ਜਾਂਦੀ ਏ ਖੜ ਪੜ ਜਾਂਦੀ ਏ ਮਾਂ ਦੀ ਇਤਨੀ ਪ੍ਰਕਰਮਾ ਕਿਉਂ ਨਹੀਂ ਕਰਦੀ ਮਾਂ ਜੈਸੀ ਤੇ ਹੈ ਏ ਪਿਓ ਨੂੰ ਵੇਖ ਕੇ ਖੁਸ਼ ਹੁੰਦੀ ਕਸ਼ਿਸ਼ ਪਿਤਾਂ ਦੀ ਔਰ ਯਕੀਨ ਜਾਨੋ ਪੁੱਤਰ ਦੇ ਅੰਦਰ ਕਸ਼ਿਸ਼ ਮਾਂ ਹੁੰਦੀ ਏ ਮਾਂ ਹੁੰਦੀ ਏ ਮੈਨੂੰ ਬੈਕਰਸਫੀਡ ਅਮਰੀਕਾ ਦੇ ਇੱਕ ਡਾਕਟਰ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਤਲਾਕ ਦੇ ਜਿੰਨੇ ਕੇਸ ਅਦਾਲਤਾਂ ਚੱਲ ਰਹੇ ਨੇ ਅਗਰ ਬੱਚੇ 8 ਸਾਲ ਤੋਂ ਵੱਡੀ ਉਮਰ ਦੇ ਨੇ ਤਾਂ ਉਹਨਾਂ ਕੋਲ ਪੁੱਛਿਆ ਜਾਂਦਾ ਹੈ ਮਾਂ ਨਾਲ ਜਾਣਾ ਹੈ ਕਿ ਪਿਓ ਨਾਲ ਕਹਿੰਦੇ ਨਵੇਂ ਵਿਸਦੀ ਸਰਾ ਹੋਇਆ ਬੱਚੀਆਂ ਪਿਓ ਨੂੰ ਚੁਣ ਲੈਂਦੀਆਂ ਨੇ ਪੁੱਤਰ ਮਾਂ ਨੂੰ ਬਿਲਕੁਲ ਵਿਪਰੀਤ ਜਾਂਦੀ ਹੈ ਉਲਟੀ ਹੀ ਜਾਂਦਾ ਲੋਕਾਂ ਦੇ ਤੇ ਪੇਪਰਾਂ 'ਚ ਵੀ ਆਇਆ ਤੇ ਖਰੀਬਨ-ਕਰੀਬਨ ਕੈਲੀਫੋਰਨੀਆ ਦੇ 87% ਦੀ ਸ਼ਾਦੀਆਂ ਤੇ ਤਲਾਕ ਹੋ ਜਾਂਦੀਆਂ ਨਹੀਂ ਨਹੀਂ ਵਿਧੀਆਂ ਟੁੱਟ ਜਾਂਦੀਆਂ ਮਹਾਰਜ ਐਸਾ ਕਹਿੰਨੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਮਾਂ-ਬਾਪ ਤੋਂ ਸ਼ਰੀਰ ਆਇਆ ਹੈ ਮਾਂ-ਬਾਪ ਦੇ ਅੰਸ਼ ਸ਼ਰੀਰ ਦੇ ਵਿੱਚ ਮੌਜੂਦ ਹੈ ਮਨ ਦੇ ਚ ਵੀ ਮੌਜੂਦ ਹੈ ਕਹਿੰਦੇ ਨੇ ਭਾਵਨਾ ਭਗਤੀ ਇਸਤਰੀ ਹੈ ਗਿਆਨ ਤਰਕ ਵਿਚਾਰ ਪੁਰਸ਼ ਹੈ ਤਰਕ ਬੜੀ ਪ੍ਰਧਾਨ ਆਉਂਦੀ ਹੈ ਪੁਰਸ਼ ਦੇ ਅੰਦਰ ਭਾਵਨਾ ਬੜੀ ਪ੍ਰਧਾਨ ਆਉਂਦੀ ਹੈ ਇਸਤਰੀ ਦੇ ਅੰਦਰ ਪਰ ਦੋਵੇਂ ਅਧੂਰੇ ਨੇ ਕਹਿੰਦੇ ਨੇ ਭਾਵਨਾ ਤੋਂ ਬਿਨਾ ਗਿਆਨ ਲੰਗੜਾ ਜੇ ਚੱਲਣ ਦੀ ਤੋਕੀਕ ਨਹੀਂ ਹੁੰਦੇ بڑے بڑے ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਕਰਦੇ ਔਰ ਗਿਆਨ ਤੋਂ ਬਿਨਾ ਭਾਵਨਾ ਸ਼ਰਦਾ ਅੰਧੀ ਬਟਕੇ ਬਟਕੇ ਜਦ ਮੈਂ ਹਾਈ ਸਕੂਲ ਦੇ ਚ ਪੜਦਾ ਸੀ ਇੱਕ ਕਹਾਣੀ ਉਹਨੂੰ ਮੁਤਾਲਾ ਕੁਦਰਤ ਨਾਮੇ ਕਿਤਾਬ ਜਿਹੜੀ ਪੜਾਈ ਜਾਂਦੀ ਸੀ ਉਸ ਜ਼ਮਾਨੇ ਉਹ ਦੇਸੀ ਅਜੇ ਤੱਕ ਮੈਨੂੰ ਯਾਦ ਹੈ ਪਿੰਡ ਨੂੰ ਅਗਲੇ ਬੜੀ ਜ਼ੋਰ ਦੀ ਤੇ ਅੱਗ ਨੇ ਪਿੰਡ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਜਿਨ੍ਹਾਂ ਦੇ ਪੈਰ ਅੱਖਾਂ ਸਨ ਨਸੇ ਪਿੰਡ ਛੋੜ ਕੇ ਬਾਹਰ ਆ ਗਏ ਆਮਣੇ ਸਾਹਮਣੇ ਮਕਾਨਾਂ ਵਿੱਚ ਦੋ ਬੰਦੇ ਰਹਿ ਗਏ ਇੱਕ ਅੰਦਾ ਇੱਕ ਲੰਗੜਾ ਇੱਕ ਦੇ ਦੋਵੇਂ ਪੈਰ ਨਹੀਂ ਸਨ ਇੱਕ ਦੀਆਂ ਦੋਵੇਂ ਅੱਖਾਂ ਨਹੀਂ ਸਨ ਲੰਗੜੇ ਨੇ ਆਵਾਜ਼ ਮਾਰੀ ਅੰਦੇ ਨੂੰ ਤੂੰ ਮੇਰੀ ਆਵਾਜ਼ ਦੀ ਸਿੱਧ ਤੇ ਚੱਲ ਕੇ ਆ ਜਾ ਫਿਰ ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲਈ ਮੈਂ ਤੇਰੇ ਪੈਰਾਂ ਦੀ ਵਰਤੋਂ ਕਰ ਲਵਾਂਗਾ ਨਿਕਲ ਜਾਵਾਂ ਅੱਗ ਚੋਂ ਨਿਕਲ ਜਾਵਾਂ ਹੈ ਗੀਤ ਤੇ ਕਹਾਣੀ ਪਰ ਬਹੁਤ ਵੱਡੇ ਦੀ ਸਚਾਈ ਹੈ ਅੰਦਾ ਆ ਗਿਆ ਲੰਗੜਾ ਉਸਦੇ ਪੇਟ ਤੇ ਬੈਠ ਗਿਆ ਉਹ ਰਸਤਾ ਦੱਸਦਾ ਗਿਆ ਉਹਦੇ ਪੈਰ ਚੱਲਦੇ ਗਏ ਦੋਵੇਂ ਅਗ ਚੋਨੇ ਕਲ ਗਏ ਕੰਢੀ ਸਰਵਾ ਵਢ ਕੇ ਗਈ ਪਤ੍ਰਿਸ਼ਨਾ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਿਕਾਰਾਂ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਢ ਕੇ ਵਢ ਕੇ ਕੱਲਾ ਗਿਆਨ ਤੇ ਚੱਲਦਾ ਹੀ ਨਹੀਂ ਕੱਲਾ ਤਰਕ ਤੇ ਚੱਲਦਾ ਹੀ ਨਹੀਂ ਉਦੇ ਕੋਲ ਰੇਪਰ ਹੀ ਕੋਈ ਨਹੀਂ ਬڑے ਬڑے ਗਿਆਨੀ ਰਹ ਜਾਂਦੇ ਨੇ ਕੁਝ ਵੀ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਕੁਝ ਵੀ ਨਹੀਂ ਦੋਹਾਂ ਦਾ ਸੁਮੇਲ ਚਾਹੀਦਾ ਹੈ ਗੁਰਬਾਣੀ ਨੇ ਭਗਤੀ ਨੂੰ ਇਸਤਰੀ ਕਹਿ ਗਿਆ ਗਿਆਨ ਨੂੰ ਪੁਰਸ਼ ਕਹਿ ਲੈ ਜਿ ਭਗਤੀ ਸਿਲਵੰਤੀ ਨਾਮ ਰੂਪ ਅਨੂਪ ਪੂਰੀ ਆਚਾਰ ਔਰ ਗਿਆਨ ਨੂੰ ਰਾਉ ਆਖਿਆ ਗਿਆਨ ਰਾਉ ਜਬ ਸੇਜਿਆ ਉਹਨੂੰ ਪੁਰਸ਼ ਕਹਿ ਭਗਤੀ ਨੂੰ ਇਸਤਰੀ ਕਹਿ ਜਿਥੇ ਸਰੀਰ ਦੇ ਵਿੱਚ ਮਾਂ ਬਾਪ ਦੀ ਅਨਸਮੋਦ ਹੋ ਹੈ ਮਨ ਦੇ ਵਿੱਚ ਵੀ ਹੈ ਸਰੀਰ ਦੀ ਇਹ ਜਿਹੜੀ ਕشش ਹੈ ਮਨੁੱਖ ਬਾਹਰੋਂ ਪੂਰੀ ਕਰਦਾ ਹੈ ਵਿਆਹ ਕਰਕੇ ਬਾਹਰੋਂ ਏਸਤਰੀ ਲੈ ਆਇਆ ਏਸਤਰੀ ਬਾਹਰੋਂ ਪੁਰਸ਼ ਲੈ ਆਈਏ ਇਸਤਰੀ ਪੁਰਸ਼ ਦਾ ਸੰਜੋਗ ਪਰ ਅੰਦਰ ਭਗਤੀ ਨੂੰ ਗਿਆਨ ਨਹੀਂ ਮਿਲਿਆ ਤੇ ਗਿਆਨ ਨੂੰ ਭਗਤੀ ਨਹੀਂ ਮਿਲੇ ਆਵੇ ਬਾਰੋਂ ਸੰਪੂਰਨ ਹੋ ਗਏ ਨੇ ਤਾਂ ਵੀ ਅੰਦਰ ਦੀ ਦੁਨੀਆ ਅਧੋਰੀ ਐ ਔਰ ਤੜਪਦੇ ਰਹਿਣਗੇ ਦੁਖੀ ਰਹਿਣਗੇ ਬੇਜ਼ਾਰ ਰਹਿਣਗੇ ਪਰੇਸ਼ਾਨ ਰਹਿਣਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਤਤਮਈ ਗੱਲ ਸਾਡੇ ਸਾਹਮਣੇ ਖੋਲ੍ਹਦੇ ਨੇ ਪੁਰਖ ਮੇ ਨਾਲ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੀ ਸ਼ਬਦ ਤੋਂ ਸੰਸਾਰ ਆਇਆ ਹੈ ਸੰਸਾਰ ਦੇ ਸ਼ਬਦ ਮੌਜੂਦ ਹੈ ਅਸੀਂ ਸ਼ਬਦ ਦੇ ਜੀ ਰਹੇ ਹਾਂ ਅਸੀਂ ਪ੍ਰਕਾਸ਼ ਦੇ ਚ ਜੇ ਰਹਿਆ ਪਰਮਾਤਮਾ ਦੇ ਚ ਜੇ ਰਹਿਆ ਸ਼ਬਦ ਦੇ ਚ ਜੇ ਰਹਿਆ ਸਾਡੇ ਅੰਦਰ ਪਰਮਾਤਮਾ ਹੈ ਤੇ ਸਾਡੇ ਅੰਦਰ ਸ਼ਬਦ ਹੈ ਘਟ ਘਟ ਵਾਜੇ ਨਾ ਭਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ ਉਹ ਨਾਦ ਘੜ ਘੜ ਦੇ ਚੈ ਉਹ ਪ੍ਰਕਾਸ਼ ਘੜ ਘੜ ਦੇ ਚੈ ਜਿਵੇਂ ਮਛਲੀ ਦਾ ਸਾਰਾ ਜਨਮ ਜੀਵਨ ਮਰਨ ਸਾਗਰ ਦੇ ਚੈ ਪਾਣੀ ਦੇ ਚੈ ਸਾਡਾ ਸਾਰਾ ਜੀਵਨ ਜਨਮ ਜੀਵਨ ਤੇ ਮਰਨ ਸ਼ਬਦ ਦੇ ਚ ਪਰਮਾਤਮਾ ਦੇ ਚ ਹੁਣ ਬੜੇ ਧਿਆਨ ਨਾਲ ਸੁਣਨਾ ਜੋ ਸ਼ਬਦ ਦੇ ਰੂਪ ਦੇ ਚ ਪਰਮਾਤਮਾ ਹੈ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਔਰ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਲੇਕਿਨ ਫਿਰ ਵੀ ਅੰਤਰਾ ਕੀ ਹੈ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਘਰ ਹੈ ਸ਼ਬਦ ਦੇ ਰੂਪ ਦੇ ਚ ਗੁਰੂ ਦਰ ਹੈ ਦਰ ਅਸੀਂ ਇਸ ਵਾਸਤੇ ਕਹਿੰਦੇ ਆ ਗੁਰੂ ਦਵਾਰਾ ਗੁਰੂ ਤੇ ਦਰਵਾਜ਼ਾ ਹੈ ਦਵਾਰ ਹੈ ਦਰਵਾਜ਼ਾ ਹੈ ਦਰਵਾਜ਼ਾ ਬੈਠਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਸੌਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਲੰਘਣ ਵਾਸਤੇ ਹੁੰਦਾ ਆਣ ਜਾਣ ਵਾਸਤੇ ਹੁੰਦਾ ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸ ਹੋਏਗਾ ਇਹ ਸ਼ਬਦ ਦਰਵਾਜ਼ਾ ਹੈ ਸ਼ਬਦ ਕਰਕੇ ਅਸੀਂ ਸੰਸਾਰ ਦੇ ਚ ਆ ਗਏ ਆ ਇਸੇ ਸ਼ਬਦ ਦੇ ਅੰਦਰ ਪ੍ਰਵੇਸ਼ ਕਰਨਾ ਹੈ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਤੁਹਾਡੇ ਤੇ ਇੱਕ ਪ੍ਰਸ਼ਨ ਹੈ ਕਿਸੇ ਦੇ ਘਰ ਜਾਣਾ ਹੋਵੇ ਪਹਿਲੇ ਦਰ ਤੇ ਪਹੁੰਚੋਗੇ ਕਿ ਸਿੱਧਾ ਘਰ ਦੇ ਚ ਜਾਓਗੇ ਉੱਡ ਕੇ ਜਾਓਗੇ ਪਹਿਲੇ ਤੇ ਦਰ ਤੇ ਜਾਓਗੇ ਪਹਿਲੇ ਗੁਰੂ ਕੋ ਲਾਣਾ ਪਏਗਾ ਪਹਿਲੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਪਏਗਾ ਤੇ ਸ਼ਬਦ ਨੇ ਚਾਨਣਾ ਕਰ ਦੇਣਾ ਸ਼ਬਦ ਨੇ ਪ੍ਰਕਾਸ਼ ਕਰ ਦੇਣਾ ਮਹਾਰਾਜ ਕਹਿੰਦੇ ਨੇ ਦਰ ਘਰ ਕੀ ਸੋਝੀ ਨਾ ਹੈ ਨਾ ਬੰਦੇ ਨੂੰ ਘਰ ਦਾ ਪਤਾ ਹੈ ਨਾ ਦਰ ਦਾ ਪਤਾ ਹੈ ਦਰ ਸ਼ਬਦ ਘਰ ਪਰਮਾਤਮਾ ਪਰ ਇਹ ਦਰ ਘਰ ਤੋਂ ਅਲੱਗ ਨਹੀਂ ਹੈ ਘਰ ਦੇ ਨਾਲ ਜੁੜਿਆ ਹੋਇਆ ਹੈ ਇਹ ਸ਼ਬਦ ਪਰਮਾਤਮਾ ਤੋਂ ਅਲੱਗ ਨਹੀਂ ਹੈ ਪਰਮਾਤਮਾ ਦੇ ਨਾਲ ਜੁੜਿਆ ਹੈ ਪਰ ਸੂਰਤ ਨੂੰ ਪਹਿਲੇ ਸ਼ਬਦ ਨਾਲ ਜੋੜਨਾ ਚਾਨਣਾ ਹੋ ਜਾਏਗਾ ਘਰ ਦੇ ਚ ਪਹੁੰਚ ਜਾਵਾਂਗਾ ਪ੍ਰਕਾਸ਼ ਹੋ ਜਾਏਗਾ ਉਸੇ ਪ੍ਰਕਾਸ਼ ਦੇ ਚ ਮਹਾ ਆਨੰਦ ਹੈ ਮਹਾ ਸ਼ਕਤੀ ਹੈ ਮਹਾ ਰਸ ਹੈ ਮਹਾ ਖੇੜਾ ਹੈ ਮਹਾ ਸੁਪਨ ਹੈ ਔਰ ਮਨੁੱਖ ਸੰਪੂਰਨ ਹੋ ਜਾਂਦਾ ਉਹਨੂੰ ਪੂਰਨ ਪ੍ਰੁਰਖ ਕਹਿੰਦੇ ਨੇ ਜੋ ਪ੍ਰਕਾਸ਼ਮਈ ਹੋ ਜਾਏ ਤੋ ਸੂਰਤ ਨੂੰ ਸ਼ਬਦ ਨਾਲ ਜੋੜਨਾ ਹੈ ਤੋ ਸ਼ਬਦ ਤੋਂ ਪਹਿਲੇ ਬੈਲ ਸੂਰਜ ਆਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣੇ। ਔਰ ਧਰਤੀ ਦਾ ਇਹ ਜਿਹੜਾ ਭਾਗ ਠੰਡਾ ਹੋ ਕੇ ਪ੍ਰਗਟ ਹੋਇਆ ਪੱਥਰ। ਤੇ ਪੱਥਰ ਕਿਵੇਂ ਸ਼ਬਦ ਨਾਲ ਜੁੜੇ? ਪੱਥਰ ਨੂੰ ਤੋਰਦੀ ਇਹ ਪ੍ਰਕਿਰਤੀ ਪ੍ਰਮਾਤਮਾ ਦਾ ਨਿਆਮ। ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਹੋਣਾ। ਪੱਥਰੀ ਬਨਸਪਤੀ ਚੋਂ ਕੇ ਥੋੜੀ ਜਿਆ ਜਾਗੀ ਹੈ। ਤੋਂ ਇਹਨੂੰ ਪਿਆਸ ਵੀ ਲੱਗਦੀ ਹੈ ਪਾਣੀ ਚਾਹੀਦਾ। ਇਹ ਕੁਮਲਾਂਦੀ ਵੀ ਹੈ, ਖਿੜਦੀ ਵੀ ਹੈ ਕਿਉਂਕਿ ਜਾਗ ਗਈ ਹੈ। ਪੱਥਰ ਸੁੱਤਾ ਪਿਆ ਨਾ ਕੁਮਲਾਂਦਾ ਨਾ ਖਿੜਦਾ। ਉਹਨੂੰ ਪਿਆਸ ਨਹੀਂ ਲੱਗਦੀ। ਬਨਸਪਤੀ ਨੂੰ ਲੱਗਦੀ ਜਾਗੇ ਉਹਦੀਆਂ ਲੋੜਾਂ ਹੁੰਦੀਆਂ ਨੇ, ਸੁੱਤੇ ਉਹਦੀਆਂ ਨਹੀਂ। वनस्पति नु पाणी चाहिदा जल बिन साख कुमलावते उपजे नाहे लाहु प्लसो फिर लंबी यात्रा तो बाद लखा हजारों साल दी लंबी यात्रा तो बाद वनस्पति जिस शकल देच प्रकट होई ओनु पशु पक्षी कहंदे और साइंस में जिंदगी फिल्म में एही दू दिखाया गया मैं तो देख देख के दंग रह गया तीन दखा गया देखने वास्ते ਨੋਟ ਲੈਣ ਉਸ ਮੈਂ ਕਿ ਹੱਦ ਲੋਗੇ ਜੋ ਆਪਾਂ ਕਥਾ ਕਰਦੇ ਆ ਸਾਰਾ ਵਿਕਾਰ ਹੈ ਪੱਥਰ ਕਿਵੇਂ ਸਹਜੇ ਸਹਜੇ ਖਿਰਦਾ ਹੈ ਮਿੱਟੀ ਬਣਦਾ ਹੈ ਮਿੱਟੀ ਕਿਵੇਂ ਬਨਸਪਤੀ ਦਾ ਰੂਪ ਧਾਰਨ ਕਰਦੀ ਹੈ ਪਰ ਮਿੱਟੀ ਪੱਥਰ ਦੇ ਅੰਦਰ ਛੁਪੀ ਹੋਈ ਹੈ ਬਨਸਪਤੀ ਪੱਥਰ ਦੇ ਅੰਦਰ ਛੁਪੇ ਹੋਏ ਨੇ ਪਸ਼ੂ ਤੇ ਪੰਛੀ ਗੁਸਤਾਖੀ माफ ਪੱਥਰ ਦੇ ਅੰਦਰ ਹੀ ਛੁਪਿਆ ਹੋਇਆ ਹੈ ਮਨੁੱਖ ਕਈ ਜਨਮ ਸਹਿਲ ਗਿਰ ਕਰੇ ਪ੍ਰਕਿਰਤੀ ਸਹਜੇ ਸਹਜੇ ਪ੍ਰਗਟ ਕਰੇਗੀ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੇ ਰੂਪ ਵਿੱਚ ਪ੍ਰਗਟ ਹੋਇਆ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮੁਖਤਸਰ ਬਨਸਪਤੀ ਪਸ਼ੂ ਪੰਛੀਆਂ ਦੀ ਸ਼ਕਲ ਵਿੱਚ ਪ੍ਰਗਟ ਹੋਈ ਉਹ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਮਨੁੱਖ ਦੇ ਰੂਪ ਦੇ ਪ੍ਰਗਟ ਹੋਏ ਪਸ਼ੂ ਨੂੰ ਭਿਆਸ ਤੇ ਲੱਗਦੀ ਹੈ ਪਰ ਭੁੱਖ ਵੀ ਲੱਗਦੀ ਹੈ ਬਨਸਪਤੀ ਨੂੰ ਭੁੱਖ ਨਹੀਂ ਲੱਗਦੀ ਇਸ ਵਾਸਤੇ ਗਊ ਨੂੰ ਨਿਰਾ ਪਾਣੀ ਨਹੀਂ ਚਾਹੀਦਾ ਗਾਸ ਵੀ ਚਾਹੀਦੀ ਹੈ ਨਿਰਾ ਪਾਣੀ ਪਿਲਾ ਕੇ ਸ਼ੇਰ ਜ਼ਿੰਦਾ ਨਹੀਂ ਰਹਿ ਸਕਦਾ ਉਹਨੂੰ మాਸ ਵੀ ਚਾਹੀਦਾ ਹੈ ਭੁੱਖ ਵੀ ਲੱਗਦੀ ਭੋਖ ਦੀ ਪੂਰਤੀ ਭੋਜਨ ਨਾਲ ਹੋਵੇਗੀ ਪਿਆਜ਼ ਦੀ ਪੂਰਤੀ ਪਾਣੀ ਨਾਲ ਹੋਵੇਗੀ ਪਸ਼ੂਆਂ ਕੋਲ ਆਵਾਜ਼ ਵੀ ਆ ਗਈ ਬਲਸਪਤੀ ਕੋਲ ਨਹੀਂ ਸੀ ਆਵਾਜ਼ ਤੋਂ ਪਤਾ ਚਲ ਜਾਂਦਾ ਹੈ ਸ਼ੇਰ ਹੈ ਇਹ ਗਊ ਹੈ ਇਹ ਘੋੜਾ ਹੈ ਇਹ ਕੁੱਤਾ ਹੈ ਇਹ ਚਿੜੀ ਹੈ ਇਹ ਕੋਇਲ ਹੈ ਆਵਾਜ਼ ਦੱਸ ਦਿੰਦੀ ਇਹਨਾਂ ਕੋਲ ਆਵਾਜ਼ ਵੀ ਆ ਗਈ ਆਵਾਜ਼ ਤੇ ਹੈ ਅਲਫਾਜ਼ ਨਹੀਂ ਹੈ ਅੱਖਰ ਨਹੀਂ ਹੈ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਜਿਸ ਸ਼ਕਲ ਵਿੱਚ ਪ੍ਰਗਟ ਹੋਏ ਮਾਨਵ ਮਨ ਬਣ ਗਿਆ ਹੈ। ਭੁੱਖ ਪਿਆਸ ਤੇ ਹੈ। ਆਵਾਜ਼ ਵੀ ਹੈ ਪਰ ਅਲਵਾਜ਼ ਵੀ ਨਹੀਂ। ਮਨੁੱਖਤਾ ਦਾ ਸਾਰਾ ਵਿਕਾਸ ਅੱਖਰਾਂ ਤੇ ਹੋਇਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੇਤ ਗੁਣਗਾ। ਅਪਰੇ ਲਕਣ ਬੋਲਣ ਬਾਣ ਅਖਰਾਂ ਸਿਰ ਸੰਜੋਗ ਅਖਰਾਂ ਦੀ ਮਹਿਮਾ ਵਿੱਚ ਗੁਰਨਾਣਕ ਨੇ ਪੱਟੀ ਲਿਖੀ ਆਸਾਮੱਲਾ ਪਹਿਲਾ ਅਖਰਾਂ ਦੀ ਮਹਿਮਾ ਆਸਾਮੱਲਾ ਤੀਜਾ ਪੱਟੀ ਲਿਖੀ ਕਿ ਅਖਰ ਦੀ ਮਹਿਮਾ ਗੁਰੂ ਅਮਰਦਾਸ ਜੀ ਦੱਸਦੇ ਨੇ ਬਾਵਨ ਅਖਰੇ ਗੌੜੀ ਮੱਲਾ 52 ਬਾਵਨ ਅਖਰੇ ਇੱਕ ਇੱਕ ਅਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਦੱਸਦੇ ਨੇ ਗੌੜੀ ਸ੍ਰੀ ਕਬੀਰ ਜੀ ਬਾਵਨ ਅਖਰੇ एक के अखर दह मां कबीर दस ने मनुख को अखर खो लीए मनुखता का सारा विकास रुक जाएगा जिथे पशु ने मनुख उथे चला जाएगा जैसे गुंगे का सारा विकास रुके होया है थानू तो कोई गुंगा कवि नहीं मिलेगा संगीतकार नहीं मिलेगा दार्शनिक फिलोसफर नहीं मिलेगा ਕਲਾਕਾਰ ਨਹੀਂ ਮਿਲੇਗਾ ਰਾਜਨੀਤਿਕ ਨਹੀਂ ਮਿਲੇਗਾ ਸੰਤ ਵੀ ਨਹੀਂ ਮਿਲੇਗਾ ਭਗਤ ਵੀ ਨਹੀਂ ਮਿਲੇਗਾ ਬੋਲ ਹੀ ਨਹੀਂ ਸਕਦਾ ਜੱਪ ਵੀ ਨਹੀਂ ਸਕਦਾ ਅਸਰ ਗੁੰਗਾ ਵੈਰਾ ਵੀ ਹੁੰਦਾ ਵਿਕਾਸ ਤੇ ਸ਼ਬਦਾਂ ਦੇ ਰਾਹੀ ਹੁੰਦਾ ਉਹ ਤੇ ਕੁਝ ਸੁਣੇ ਹੀ ਨਹੀਂ ਸਕਦਾ ਬੋਲ ਹੀ ਨਹੀਂ ਸਕਦਾ ਇਸ ਵਾਸਤੇ ਮੇਰੇ ਦੇਖੇ ਅੰधे ਮਨੁੱਖ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਵਿਕਸਿਤ ਹੋਏ ਨੇ ਦਾਸ ਨਾਲ चालीस साल तू तो एक कवि चल रहे हूं नहीं आए जय नेता कविता अंधे मरुख में चोटी संगीतकार भी देखे भाई भगवान सिंह काफी लंबे समय तक चलते रहे नेत्रहीन सड़े अच्छे गायक और कलासीकल संगीत दे माहिर अंधे मरुख कवि देखे गए ने कलाकार देखे गए ने संगीतकार देखे गए ने अंधे मरुख राजनेता भी देखे गए धर परास्तर द्वापर युगलेज जेने राजपाट चलाया अंधा सिक दुर्योधन दा बेटा और उदे जीमदियां जे उदे कोल राजपाट किसे ने नहीं खोया बड़ी मजबूती नाल उसने राजपाट चलाए ਇਸ ਵਕਤ ਇੰਗਲੈਂਡ ਦਾ ਹੋਮ ਮਿਨਿਸਟਰ ਅੰਦਾ ਹੈ ਨੇਤਰਹੀਣ ਮੈਂ ਤੇ ਦੇਖ ਕੇ दंग ਰਹਿ ਗਿਆ। ਔਰ ਕਈ ਦੇ ਨੇ ਇੰਗਲੈਂਡ ਦੇ ਇਤਿਹਾਸ ਦੇ ਸਭ ਤੋਂ ਪਹਿਲੇ ਦਫਾ ਇੱਕ ਕਾਮਯਾਬ ਹੋਮ ਮਿਨਿਸਟਰ ਆਇਆ ਪਰ ਨੇਤਰਹੀਣ ਹੈ। ਹੈਰਾਨਗੀ ਦੀ ਗੱਲ। ਇਹ ਹੈਰਾਨਗੀ ਦੀ ਗੱਲ। ਅੰਧੇ ਮਨੁੱਖ ਚੋਟੀ ਦੇ ਰਾਜਨੀਤਿਕ ਹੋ ਸਕਦੇ ਨੇ, ਦਾਰਸ਼ਨਿਕ ਹੋ ਸਕਦੇ ਨੇ, ਫਿਲਾਸਫਰ ਹੋ ਸਕਦੇ ਨੇ ਕਿਉਂਕਿ ਵਿਕਾਸ ਸਾਰਾ ਅਖਰਾਂ ਤੇ ਕਵੀ ਹੋ ਸਕਦੇ ਨੇ ਸੰਗੀਤਕਾਰ ਹੋ ਸਕਦੇ ਨੇ ਅੰधे ਮਨੁੱਖ ਭਗਤ ਵੀ ਬਣਦੇ ਨੇ ਇੱਕ ਨੈਤਰਹੀਣ ਗੁਰੂਵਰਨ ਸਾਹਿਬ ਦੇ ਵਿਚ ਬੈਠਾ ਹੈ ਸੂਰਦਾਸ ਸਾਰੰਗਮਲਾ ਪੰਜਵਾਂ ਸੂਰਦਾਸ ਪਹਿਲੀ ਪੰਕਤੀਆਂ ਸੂਰਦਾਸ ਦੀਆਂ ਨੇ ਛਾਡਮਨ ਹਰ ਬੇਮਖਨ ਕੋ ਸੰ ਨੈਤਰਹੀਣ ਸੀ ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਸੀ ਪਰ ਨਿਰੰਕਾਰ ਨੂੰ ਵੇਖਣ ਦੇ ਸਫਲ ਹੋ ਗਿਆ ਅਨੁਭਵ ਦੇ ਨੈਤਰ ਦੇ ਰਾਹ ਅੰਧੇ ਮਨੁੱਖ ਜ਼ਿੰਦਗੀ ਦੇ ਹਰ ਸ਼ੋਭੇ ਦੇ ਵਿੱਚ ਵਿਕਾਸ ਕਰ ਸਕਦੇ ਨੇ ਕਿਉਂਕਿ ਸ਼ਬਦ ਹੈ ਬੋਲ ਸਾਰਾ ਵਿਕਾਸ ਆਵਾਜ਼ ਤੇ ਹੋਇਆ ਅਲਫਾਜ਼ਾਂ ਤੇ ਹੋਇਆ ਅਖਰੇ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲੇਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਕਿਹੜੇ ਅੱਖਰ ਮਨੁੱਖ ਦਾ ਵਿਕਾਸ ਕਰਾਉਂਦੇ ਨੇ ਤੇ ਜਿੱਥੋਂ ਮਨੁੱਖ ਆਇਆ ਉੱਥੇ ਲੈ ਜਾਂਦੇ ਨੇ ਜਿੱਥੇ ਦੁਆਰੇ ਉਬਰੇ ਜਿੱਥੇ ਲਿਓ ਅਵਾ ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਕਿੱਡੇ ਵਧੀਆ ਅੰਦਾਜ਼ ਦੇ ਨਾਲ ਕਿਡੀਆਂ ਗਹਿਰੀਆਂ ਤੇ ਡੂੰਘੀਆਂ ਗੱਲਾਂ ਕਰਦੇ ਪਏ ਐ ਉਹ ਸਹੀ ਕਹਿੰਦੇ ਆ ਕਿ ਕਈ ਮਨੁੱਖ ਜਾਂ ਇਨਸਾਨ ਐਸੇ ਹੁੰਦੇ ਆ ਕਿ ਉਹ ਤੁਹਾਨੂੰ ਤੁਹਾਡੇ ਕੋ ਕੋਈ ਸ਼ੈ ਲੈਣ ਨਹੀਂ ਦੇ ਹੁੰਦੇ ਬਲਕਿ ਉਹ ਤੁਹਾਡੇ ਕੋ ਕੋਈ ਸ਼ੈ ਦੇ ਰਹੇ ਹੁੰਦੇ ਤੁਹਾਡੀ ਮਦਦ ਕਰ ਰਹੇ ਹੁੰਦੇ ਐ ਬਾਜ਼ਾਹੀ ਤੌਰ ਤੇ ਅੰਜ ਲੱਗਦਾ ਜਿਸ ਤਰ੍ਹਾਂ ਤੁਹਾਡੇ ਕੋ ਕੋਈ ਉਹ ਚੀਜ਼ ਦੀ ਰਿਕੁਐਸਟ ਕਰ ਰਿਹਾ ਮੰਗ ਰਿਹਾ ਲੇਕਿਨ ਹਕੀਕਤ ਦੇ ਵਿੱਚ ਉਹ ਤੁਹਾਡੀ ਮਦਦ ਕਰ ਰਹੇ ਹੁੰਦੇ ਤੁਹਾਨੂੰ ਕੁਝ ਚੀਜ਼ ਦੇਣਾ ਚਾਹ ਰਹੇ ਹੁੰਦੇ ਆ ਤੇ ਇਸੇ ਤਰ੍ਹਾਂ ਹੀ ਦੱਸਦੇ ਕਈ ਮਨੁੱਖ ਇਨਸਾਨ ਐਸੇ ਹੁੰਦੇ ਆ ਜਿਹੜਾ ਕਿ ਤੁਹਾਨੂੰ ਲੱਗਦਾ ਕਿ ਸ਼ਾਇਦ ਤੁਹਾਡੀ ਕੋਈ ਮਦਦ ਕਰ ਰਿਹਾ ਹੈ ਲੇਕਿਨ ਹਕੀਕਤ ਚ ਉਹ ਤੁਹਾਡੇ ਕੋ ਲੈ ਰਹੇ ਹੁੰਦੇ ਆ ਤੁਸੀਂ ਦੇਖ ਲਓ ਕਿ ਬਹੁਤ ਸਾਰੇ ਲੋਕ ਐਸੇ ਨੇ ਕਿ ਜਿਹੜੇ ਥੋੜੀ ਜੀ ਮਦਦ ਕਰਦੇ ਅਗਲੇ ਦੀ ਉਹਦੀ ਅੱਖਾਂ ਅੱਗੇ ਸਮਝ ਲਓ ਕਿ ਨੇ ਰਹੀ ਕਰਨ ਵਾਲਾ ਕੰਮ ਕਰਦੇ ਆ ਕਿ ਉਹਦੀ ਥੋੜੀ ਜਿਹੀ ਮਦਦ ਕਰਕੇ ਤੇ ਉਹਨੂੰ ਫਰਾਡ ਕਰਕੇ ਉਹਦੇ ਨਾਲ ਧੋਖਾ ਕਰਕੇ ਉਹਦੀ ਬਹੁਤ ਸਾਰੀ ਜਾਇਦਾਦ ਜਾਂ ਬਹੁਤ ਜ਼ਿਆਦਾ ਪੈਸਾ ਹੜੱਪ ਕਰ ਜਾਂਦੇ ਆ ਉਹ ਵਿਚਾਰਾ ਇਹ ਸਮਝਦਾ ਸ਼ਾਇਦ ਇਹ ਮੇਰੇ ਨਾਲ ਕੋਈ ਬੜਾ ਮਖਲਿਸ ਆਦਮੀ ਆ ਬੇੜਾ ਬੜਾ ਹਮਦਰਦ ਆ ਮੇਰੇ ਨਾਲ ਕੋਈ ਨੇਕੀ ਕਰਨਦਿਆ ਮੈਨੂੰ ਪੈਸੇ ਦੇਣਦਿਆ ਲੇਕਿਨ ਇਹ ਹਕੀਕਤ 'ਚ ਉਹਦੇ ਦਿਮਾਗ 'ਚ ਕੁਝ ਹੋਰ ਚੱਲਦਾ ਪਿਆ ਹੁੰਦਾ ਉਹ ਨੂੰ ਥੋੜਾ ਜਿਹਾ ਪੈਸਾ ਦੇ ਕੇ ਦੇ ਕੇ ਉਹਦਾ ਇਤਮਾਦ ਜਿੱਤਦਾ ਤੇ ਬਾਅਦ ਚ ਉਹਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਉਂਦਾ ਕਿ ਉਹ ਹੀ ਗੱਲ ਕਿ ਕਈ ਲੋਗ ਦੇ ਕੇ ਲੈ ਲੈਂਦੇ ਆ ਤੇ ਕਈ ਲੈ ਕੇ ਦੇ ਦਿੰਦੇ ਆ ਬਾਕੀ ਵਰ ਦੂਜੀ ਜਿਹੜੀ ਉਹ ਗੱਲ ਕਰਦੇ ਬੇਕ ਇਨਸਾਨ ਜਿਹੜਾ ਨਾ ਮਨੁੱਖ ਉਹਨੂੰ ਕੋ ਜਿਹੜੀ ਚੀਜ਼ ਉਹ ਹਾਸਲ ਕਰ ਲੇ ਉਹਦੀ ਕਦਰ ਨਹੀਂ ਰਹਿੰਦੀ ਜਿਹੜੀ ਚੀਜ਼ ਨਹੀਂ ਹਾਸਲ ਕਰ ਸਕਦਾ ਉਹਦੇ ਪਿੱਛੇ ਉਹ ਦੌੜਦਾ ਰਹਿੰਦਾ ਹੈ ਇਨਸਾਨ ਦੀ ਬਨਾਵਟ ਇੰਜ ਦੀ ਹੈ ਕਿ ਜਿਹੜੀ ਚੀਜ਼ ਉਹਨੂੰ ਆਜੇ ਉਹਦੀ ਉਹਨੂੰ ਕਦਰ ਨਹੀਂ ਰਹਿੰਦੀ ਲੇਕਿਨ ਜਿਹੜੀ ਚੀਜ਼ ਉਹਨੂੰ ਨਾ ਹੋਵੇ ਉਹਦੇ ਵਾਸਤੇ ਉਹ ਦਿਨ ਰਾਤ ਜੁਸਤਜੂ ਕਰਦਾ ਮਿਹਨਤ ਕਰਦਾ ਤੇ ਉਹਨੂੰ ਉਹ ਜਿਹੜੀ ਚੀਜ਼ ਨਹੀਂ ਹੁੰਦੀ ਬਹੁਤ ਸੋਹਣੀ ਲੱਗਦੀ ਹੈ ਬਾਕੀ ਵੀਰੋ ਕਿਸ ਅਜ ਦੀ ਕਥਾ ਦੇ ਵਿੱਚ ਗਿਆਨੀ ਸੰਸਿ ਮਸਕੀਨ ਆਨੇ ਬਹੁਤ ਵਧੀਆ ਤੇ ਬਹੁਤ ਅੱਛੀਆਂ ਗੱਲਾਂ ਕੀਤੀਆਂ ਸੁਣ ਕੇ ਬਹੁਤ ਆਨੰਦ ਆਇਆ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵਰਟੀ ਦਾ ਖਿਆਲ ਰੱਬ ਰੱਖਾ